ਕਿਹੜੀ ਇਹੋ ਜਿਹੀ ਸਟਾਰਟਅਪ ਬੂਸਟਅਪ ਐਨਰਜੀ ਹੈਗੀ ਤੁਹਾਡੇ ਕੋਲ ਕਿ ਤੁਸੀਂ ਦੋ ਮਹੀਨੇ ਹਜੇ ਹੋਏ ਹੈ, ਬੰਦਾ ਹਜੇ ਕੁਰਸੀ ਤੇ ਨਹੀਂ ਬੈਠਿਆ ਹੁੰਦਾ ਔਰ ਤੁਸੀਂ ਉਹਨਾਂ ਨੂੰ ਫਟਾਫਟ ਜਾ ਕੇ ਕੰਮ ਲੈ ਕੇ ਵੀ ਪਹੁੰਚ ਗਏ ਔਰ ਉਹਨਾਂ ਨੂੰ ਮੁਲਾਕਾਤ ਵੀ ਕਰ ਆਏ, ਔਰ ਮੰਤਰੀ ਵੀ ਇਹ ਨਹੀਂ ਕਿ ਕੋਈ ਹੋਰ ਹੋਣ, ਸਾਰੇ ਕੇਂਦਰੀ ਮੰਤਰੀ ਔਰ ਉਹਦੇ ਵਿੱਚ ਖਾਸ ਕਰੀਏ ਤਾਂ ਅਸੀਂ ਗ੍ਰਹਿ ਮੰਤਰੀ ਵੀ ਸ਼ਾਮਲ ਹੈ।
ਮੰਤਰੀਆਂ ਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੈਨੂੰ ਟਾਈਮ ਦੇ ਦਿੱਤਾ। ਮੈਂ ਟਾਈਮ ਮੰਗਿਆ, ਵਨ ਟੂ ਵਨ ਸਾਰਿਆਂ ਨਾਲ ਮੀਟਿੰਗ ਹੋਈ, ਪਰ ਹਰ ਮੰਤਰੀ ਕੋਲ ਮੈਂ ਕੋਈ ਮੁੱਦਾ ਲੈ ਕੇ ਗਿਆ, ਚਾਹੇ ਉਹ ਸ਼ਹਿਰ ਦਾ ਹੋਵੇ, ਚਾਹੇ ਉਹ ਸਟੇਟ ਦਾ ਹੋਵੇ, ਚਾਹੇ ਉਹ ਪੂਰੇ ਇੰਡੀਆ ਦਾ ਹੋਵੇ।
ਕੀ ਵਾਕਈ ਇਸ ਵਾਰੀ ਦੀਵਾਲੀ ਤੇ ਉਹ ਏਅਰਪੋਰਟ ਵਾਲੀ ਫਲਾਈਟ ਉੜੇਗੀ?
ਇਹ ਤਾਂ ਮੈਨੂੰ ਨਹੀਂ ਪਤਾ ਦੀਵਾਲੀ ਤੇ ਉੜੇਗੀ, ਦੀਵਾਲੀ ਤੋਂ ਪਹਿਲਾਂ ਜਾਂ ਬਾਅਦ ਚ, ਪਰ ਹੁਣ ਕਾਫੀ ਅੱਗੇ ਕੰਮ ਪਹੁੰਚ ਚੁੱਕਾ ਹੈ, ਹੁਣ ਕੰਪਲੀਸ਼ਨ ਤੇ ਹੈ। ਐਸ ਥਰਸਡੇ ਨੂੰ ਏਅਰ ਇੰਡੀਆ ਦੀ ਟੀਮ ਲੁਧਿਆਣੇ ਆ ਰਹੀ, ਤੋ let us hop ਕਿ ਜਿੰਨੀ ਜਲਦੀ ਹੋ ਜਾਵੇ। ਤੇ ਮੈਂ ਤਾਂ ਤੁਹਾਡੇ ਥਰੂ ਸਾਰਿਆਂ ਨੂੰ ਇਹੀ ਰਿਕੁਐਸਟ ਕਰੂੰਗਾ ਕਿ ਜਿਹੜੀ ਜ਼ਮੀਨ ਐਕਵਾਇਰ ਹੋ ਚੁੱਕੀ ਹੈ ਉਹ ਐਨ ਐਚ ਏ ਆਈ ਨੂੰ ਦੇ ਦਿੱਤੀ ਜਾਵੇ, ਔਰ ਜੇ ਉਹਨਾਂ ਨੂੰ ਲੱਗਦਾ ਮੁਆਵਜ਼ਾ ਘੱਟ ਹੈ ਤਾਂ ਆਰਬਿਟ੍ਰੇਸ਼ਨ 'ਚ ਚਲੇ ਜਾਣ, ਜੋ ਬੈਸਟ ਹੋਏਗਾ ਉਹ ਅਵਾਰਡ ਉਹ ਮਿਲ ਜਾਏਗਾ। ਸੋ ਕੰਮ ਤਾਂ ਚੱਲ ਰਹੇ ਆ, ਮੈਂ ਜਿੰਨਾ ਫੋਲੋ ਅਪ ਕਰ ਸਕਦਾ ਕਰੀ ਜਾਂਦਾ ਔਰ ਕੋਸ਼ਿਸ਼ ਕਰਦਾ ਵੀ ਜਲਦੀ ਤੋਂ ਜਲਦੀ ਸਾਰੇ ਕੰਮ ਹੋ ਜਾਣ।
Jan Hetaishi, टीआरपी नहीं भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਦੋਸਤੋ, ਕੇਂਦਰ ਸਰਕਾਰ ਨੂੰ ਬਣੇ ਹਜੇ ਲਗਭਗ ਦੋ ਮਹੀਨੇ ਪੂਰੇ ਹੋ ਚੁੱਕੇ ਹੈ, ਪਰ ਦੋ ਮਹੀਨੇ ਦੇ ਵਿੱਚ ਜਿੱਥੇ ਅਸੀਂ ਦੇਖ ਰਹੇ ਹਾਂ ਕਿ ਬਹੁਤ ਸਾਰਾ ਇਹੋ ਜਿਹਾ ਸਮਝਿਆ ਜਾਂਦਾ ਕਿ ਜਿਹੜੇ ਵੀ ਮਿਨਿਸਟਰ ਜਾਂ ਜਿਹੜੇ ਵੀ ਨਵੇਂ-ਨਵੇਂ ਪੋਰਟਫੋਲੀਓ ਮਿਲੇ ਹੁੰਦੇ ਆ, ਉਹ ਸਾਰੇ ਲੋਕ ਹਜੇ ਪਹਿਲੇ ਦੋ ਮਹੀਨਿਆਂ ਨੂੰ ਇੱਕ ਤਰ੍ਹਾਂ ਦਾ ਹਨੀਮੂਨ ਪੀਰੀਅਡ ਸਮਝ ਕੇ ਉਹਨਾਂ ਨੂੰ ਕੰਮਕਾਜ ਨਹੀਂ ਦਿੱਤਾ ਜਾਂਦਾ ਜਾਂ ਇਹ ਉਮੀਦ ਨਹੀਂ ਕੀਤੀ ਜਾਂਦੀ ਕਿ ਇਹ ਕੋਈ ਬਹੁਤ ਜ਼ਿਆਦਾ ਕੰਮ ਕਰਨਗੇ। ਉੱਥੇ ਹੀ ਸਾਡੇ ਲੁਧਿਆਣਾ ਸ਼ਹਿਰ ਤੋਂ ਆਪ ਦੇ ਰਾਜ ਸਭਾ ਐਮਪੀ ਹੈਗੇ ਸੰਜੀਵ ਅਰੋੜਾ, ਜਿਨ੍ਹਾਂ ਨੇ ਦੋ ਮਹੀਨੇ ਦੇ ਵਿੱਚ ਵਿੱਚ ਦਸ ਕੇਂਦਰੀ ਮੰਤਰੀਆਂ ਨੂੰ ਮਿਲ ਕੇ ਪੰਜਾਬ ਤੇ ਲੁਧਿਆਣਾ ਦੀ ਇੰਡਸਟਰੀ ਨੂੰ ਲੈ ਕੇ ਅਲੱਗ-ਅਲੱਗ ਮੁੱਦਿਆਂ ਨੂੰ ਚੱਕਿਆ। ਆਏ ਦਿਨ ਅਸੀਂ ਇਹਨਾਂ ਨੂੰ ਰਾਜ ਸਭਾ ਦੇ ਵਿੱਚ ਜਾਂ ਸੰਸਦ ਦੀ ਮੀਟਿੰਗ ਦੇ ਵਿੱਚ ਜਿਹੜੀ ਹੈਗੀ ਆ ਸਦਨ ਦੇ ਵਿੱਚ ਵੱਖ-ਵੱਖ ਮੁੱਦੇ ਵੀ ਚੱਕਦੇ ਨਜ਼ਰ ਆਉਂਦੇ ਹਾਂ। ਸੋ ਜਾਣਦੇ ਹਾਂ ਕਿ ਕਿੱਦਾਂ ਜਦੋਂ ਇੱਕ ਮਿਨਿਸਟਰ ਹਜੇ ਨਵਾਂ ਨਵਾਂ ਜੁਆਇਨ ਕਰਦਾ, ਪੋਰਟਫੋਲੀਓ ਜੁਆਇਨ ਕਰਦਾ, ਪਰ ਇਹਨਾਂ 'ਚ ਕਿਹੜੀ ਇਹੋ ਜਿਹੀ ਬੂਸਟਅਪ ਐਨਰਜੀ ਹੈਗੀ ਹੈ ਜਿਹਨੂੰ ਦੇਖ ਕੇ ਫਟਾਫਟ ਦੋ ਮਹੀਨੇ ਦੇ ਵਿੱਚ ਦਸ ਮੈਂਬ ਕੇਂਦਰੀ ਮੰਤਰੀਆਂ ਨੂੰ ਮਿਲ ਵੀ ਆਏ। ਸਰ ਨਮਸਕਾਰ।
ਨਮਸਕਾਰ ਜੀ।
ਸਰ, ਇਹ ਕੀ ਕਿਸ ਐਨਰਜੀ ਦੇ ਨਾਲ ਆਪਾਂ ਕਿਹੜੀ ਇਹੋ ਜਿਹੀ ਸਟਾਰਟਅਪ ਬੂਸਟਅਪ ਐਨਰਜੀ ਹੈਗੀ ਤੁਹਾਡੇ ਕੋਲ ਕਿ ਤੁਸੀਂ ਦੋ ਮਹੀਨੇ ਹਜੇ ਹੋਏ ਹੈ, ਬੰਦਾ ਹਜੇ ਕੁਰਸੀ ਤੇ ਨਹੀਂ ਬੈਠਿਆ ਹੁੰਦਾ ਔਰ ਤੁਸੀਂ ਉਹਨਾਂ ਨੂੰ ਫਟਾਫਟ ਜਾ ਕੇ ਕੰਮ ਲੈ ਕੇ ਵੀ ਪਹੁੰਚ ਗਏ ਔਰ ਉਹਨਾਂ ਨੂੰ ਮੁਲਾਕਾਤ ਵੀ ਕਰ ਆਏ, ਔਰ ਮੰਤਰੀ ਵੀ ਇਹ ਨਹੀਂ ਕਿ ਕੋਈ ਗਿਣੇ ਚੁਣੇ ਕੋਈ ਹੋਰ ਹੋਣ, ਸਾਰੇ ਕੇਂਦਰੀ ਮੰਤਰੀ ਔਰ ਉਹਦੇ ਵਿੱਚ ਖਾਸ ਕਰੀਏ ਤਾਂ ਅਸੀਂ ਗ੍ਰਹਿ ਮੰਤਰੀ ਵੀ ਸ਼ਾਮਲ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਜਿਹੜੇ ਦੇਖਣ ਵਾਲੇ ਚੈਨਲ ਹੈ, ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਮੈਂ ਮੰਤਰੀਆਂ ਦਾ ਸ਼ੁਕਰਗੁਜ਼ਾਰ ਹਾਂ, ਇਹ ਮੇਰੇ 'ਚ ਖਾਸੀਅਤ ਨਹੀਂ ਹੈਗੀ, ਮੰਤਰੀਆਂ ਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੈਨੂੰ ਟਾਈਮ ਦੇ ਦਿੱਤਾ। ਮੈਂ ਟਾਈਮ ਮੰਗਿਆ, ਵਨ ਟੂ ਵਨ ਸਾਰਿਆਂ ਨਾਲ ਮੀਟਿੰਗ ਹੋਈ, ਪਰ ਹਰ ਮੰਤਰੀ ਕੋਲ ਮੈਂ ਕੋਈ ਮੁੱਦਾ ਲੈ ਕੇ ਗਿਆ, ਚਾਹੇ ਉਹ ਸ਼ਹਿਰ ਦਾ ਹੋਵੇ, ਚਾਹੇ ਉਹ ਸਟੇਟ ਦਾ ਹੋਵੇ, ਚਾਹੇ ਉਹ ਪੂਰੇ ਇੰਡੀਆ ਦਾ ਹੋਵੇ। ਜਿੱਦਾਂ ਹੈਲਥ ਮਿਨਿਸਟਰ ਨੂੰ ਮੈਂ ਮਿਲਿਆ, ਉਹਨਾਂ ਨਾਲ ਮੈਂ ਅਫੋਰਡੇਬਲ ਹੈਲਥ ਕੇਅਰ ਦੀ ਗੱਲ ਕੀਤੀ, ਉਹ ਪੂਰੇ ਨੇਸ਼ਨ ਨਾਲ ਜੁੜਿਆ ਹੋਇਆ। ਐਨ ਐਚ ਏ ਆਈ 'ਚ ਮੈਂ ਗਿਆ, ਉਹਦੇ 'ਚ ਪੰਜਾਬ ਅਤੇ ਸਪੈਸ਼ਲੀ ਲੁਧਿਆਣੇ ਦੀ ਚੀਜ਼ਾਂ ਨਾਲ ਡਿਸਕਸ ਕੀਤਾ। ਜਿਹੜਾ ਇਹ ਪਾਰਕਿੰਗ ਸਲੋਟ ਹੈਗੇ ਸੱਤ ਸੌ ਕੁਛ ਬੰਨੇ, ਉਹਨਾਂ ਨੇ ਉਸੇ ਵੇਲੇ ਹਦਾਇਤ ਦਿੱਤੀ ਕਿ ਕਰਾਓ। ਅਤੇ ਜਿਹੜਾ ਜਲੰਧਰ ਬਾਈਪਾਸ ਹੈ, ਉੱਥੇ ਐਲ ਵੀ ਯੂ ਪੀ ਬੰਨੇ ਹੈਗੇ ਆ, ਉਹ ਦੋਨੋਂ ਐਮ ਐਲ ਏ ਸਾਹਿਬਾਨ ਵੀ ਮੇਰੇ ਨਾਲ ਸੀ। ਸੋ ਮਤਲਬ ਹਰ ਮਿਨਿਸਟਰ, ਫੂਡ ਪ੍ਰੋਸੈਸਿੰਗ ਵਾਲਿਆਂ ਨੂੰ ਮਿਲਿਆ, ਉਹਨਾਂ ਨੂੰ ਮੈਂ ਅਲੱਗ ਇੱਕ ਰਿਕੁਐਸਟ ਕੀਤੀ ਕਿ ਏਰੀਆ ਫੂਡ ਪਾਰਕ ਦਾ ਘਟਾਇਆ ਜਾਵੇ। ਸੋ ਹਰ ਮਿਨਿਸਟਰ ਦੇ ਅੱਗੇ ਮੈਂ ਮੁੱਦੇ ਰੱਖੇ ਆ ਅਤੇ ਸਾਰੇ ਹੀ ਮਿਨਿਸਟਰ ਪੋਜ਼ੀਟਿਵ ਸੀ ਔਰ ਮੈਨੂੰ ਉਮੀਦ ਹੈ ਕਿ ਜਿਹੜੇ ਮੈਂ ਮੁੱਦੇ ਲੈ ਕੇ ਗਿਆ ਉਹਨਾਂ 'ਤੇ ਕੋਈ ਕਾਰਵਾਈ ਹੋਏਗੀ ਔਰ ਸ਼ਹਿਰ ਦਾ, ਸਟੇਟ ਦਾ ਅਤੇ ਮੁਲਕ ਦਾ ਫਾਇਦਾ ਹੋਏਗਾ।
ਅਰੋੜਾ ਸਾਹਿਬ, ਅਕਸਰ ਇਹੋ ਜਿਹੀ ਜਿੱਦਾਂ ਦੇ ਅਸੀਂ ਪੋਲਿਟਿਕਸ ਨੂੰ ਦੇਖਦੇ ਹਾਂ, ਜਦੋਂ ਗੱਲਬਾਤ ਕਰਦੇ ਹਾਂ, ਬਿਆਨਬਾਜ਼ੀ ਸੁਣਦੇ ਹਾਂ ਇੱਕ ਦੂਸਰੇ ਦੀ, ਉਦੋਂ ਤਾਂ ਐਂ ਲੱਗ ਰਿਹਾ ਹੁੰਦਾ ਕਿ ਤਲਵਾਰਾਂ ਖਿੱਚੀਆਂ ਹੋਈਆਂ, ਬਸ ਵਿਪਕਸ਼ ਤੇ ਆਰੋਪ ਲੱਗ ਰਿਹਾ, ਇੱਦਾਂ ਲੱਗ ਰਿਹਾ। ਪਰ ਉੱਥੇ ਤੁਸੀਂ ਵਿਪਕਸ਼ ਤੇ, ਗੱਲ ਇਹ ਨਹੀਂ ਹੈ ਕਿ ਵੱਡੇ ਦਸ ਮੰਤਰੀਆਂ ਨੂੰ ਮਿਲਣਾ, ਗੱਲ ਇਹ ਹੈ ਕਿ ਵਿਪਕਸ਼ ਦੇ ਵਿੱਚ ਹੋ ਕੇ, ਰਾਜ ਸਭਾ ਦੇ ਵਿੱਚ ਹੋ ਕੇ, ਅਸੀਂ ਉਮੀਦ ਕਰਦੇ ਹਾਂ, ਲੋਕੀ ਇੱਕ ਪਰਸੈਪਸ਼ਨ ਹੈ ਕਿ ਰਾਜ ਸਭਾ ਦੇ ਲੋਕ ਤਾਂ ਜਿਹੜੇ ਮੈਂਬਰ ਆਏ ਹੁੰਦੇ ਨਾ ਜੀ, ਉਹ ਤਾਂ ਇੰਜੋਏ ਕਰਨ ਆਉਂਦੇ ਆ ਸੀਟ ਨੂੰ, ਲੋਕ ਸਭਾ ਵਾਲਿਆਂ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਇਲੈਕਸ਼ਨ ਲੜ ਕੇ ਆਏ ਆ, ਇਹ ਕੁਝ ਕਰਨਗੇ। ਇੱਥੇ ਉਲਟਾ ਹੈ ਕਿ ਰਾਜ ਸਭਾ ਦੇ ਵਿੱਚ ਹੋ ਕੇ ਤੁਸੀਂ ਔਰ ਦਾ ਆਪੋਜੀਸ਼ਨ 'ਚ ਹੋ ਕੇ ਦਸ ਦਸ ਮੰਤਰੀਆਂ ਨੂੰ ਮਿਲਣਾ, ਇੰਨੇ ਸ਼ਾਰਟ ਟਾਈਮ ਦੇ ਵਿੱਚ ਉਹਨਾਂ ਨਾਲ ਗੱਲ ਵੀ ਕਰਨੀ, ਡਿਸਕਸ਼ਨ ਵੀ ਕਰਨੀ, ਔਰ ਦੇਖਿਆ ਜਾਏ ਤੁਸੀਂ ਆਪ ਵੀ ਦੱਸ ਰਹੇ ਹੋ ਕਿ ਬਹੁਤ ਸਾਰੇ ਮੁੱਦਿਆਂ ਨੂੰ ਹੱਲ ਕਰਾਉਣਾ, ਮਤਲਬ ਇਹ ਕੀ ਕਿੱਦਾਂ ਇਹ ਸਾਰੀ ਕਿਹੜੀ ਤੁਹਾਡੇ ਕੋਲ ਹੈਗੀ ਹੈ, ਉਹ ਸੁੰਡ ਦੀ ਗੱਠੀ ਕਹਿੰਦੇ ਪੰਜਾਬੀ 'ਚ ਹੁੰਦੀ ਹੈ ਕਿ ਉਹ ਸੁੰਘਾ ਦਿੰਦਾ ਤੇ ਬੰਦਾ ਕਾਬੂ 'ਚ ਹੋ ਜਾਂਦਾ, ਤੁਸੀਂ ਸਾਰਿਆਂ ਨੂੰ ਕਾਬੂ ਕਰੀ ਬੈਠੇ।
ਤੁਸੀਂ ਕਹਿੰਦੇ ਹੋ ਰਾਜਿਆ ਸਭਾ ਦੇ ਐਮਪੀ ਇੰਜੋਏ ਕਰਦੇ ਆ, ਇੰਜੋਏ ਤਾਂ ਮੈਂ ਵੀ ਕਰਦਾ।
ਸਰ ਇਹ ਪਰਸੈਪਸ਼ਨ ਹੈ, ਮੈਂ ਇਹ ਕਿਹਾ ਜੀ ਇਹ ਪਰਸੈਪਸ਼ਨ ਹੈ ਕਿ ਰਾਜ ਸਭਾ 'ਚ ਜਿਹੜਾ ਵੀ ਆਉਂਦਾ ਉਹ ਸਿਰਫ ਸੀਟ ਦਾ ਇੰਜੋਏ ਕਰਨ ਆਇਆ, ਉਹ ਕੋਈ ਕਿਸੇ ਤਰੀਕੇ ਦਾ ਉਹ ਇੰਨਾ ਐਕਟਿਵਨੈਸ ਉਹਦੇ ਤੋਂ ਉਮੀਦ ਹੀ ਨਹੀਂ ਕੀਤੀ ਜਾਂਦੀ। ਅਸੀਂ ਨਹੀਂ ਕਹਿ ਰਹੇ, ਤੁਸੀਂ ਦਿਲ 'ਤੇ ਹੱਥ ਰੱਖ ਕੇ ਕਹਿ ਦਿਓ, ਤੁਹਾਡੇ ਬਰਾਬਰ ਦੇ ਜਿੰਨੇ ਹੋਰ ਹੈਗੇ ਆ ਉਹਨਾਂ ਵਿੱਚੋਂ ਅਸੀਂ ਕਿੰਨੇ ਕੁ ਨੂੰ ਦੇਖ ਰਹੇ ਹਾਂ?
ਦੇਖੋ, ਇੰਜੋਏ ਮੈਂ ਵੀ ਕਰ ਰਿਹਾ, ਇੰਜੋਇਮੈਂਟ ਦੀ ਡੈਫੀਨੇਸ਼ਨ ਅਲੱਗ ਹੁੰਦੀ ਆ।
ਜੀ ਬਿਲਕੁਲ ਠੀਕ,
ਮੇਰੀ ਇੰਜੋਇਮੈਂਟ ਕੰਮ ਦੇ ਨਾਲ ਹੈ, ਕਿਸੇ ਦੀ ਕਿਸੇ ਨਾਲ ਹੋਏਗੀ, ਬਟ ਮੇਰੇ ਖਿਆਲ ਆਪਣੀ ਜਗ੍ਹਾ ਹਰ ਬੰਦਾ ਕੰਮ ਕਰਦਾ, ਹਰ ਜਗ੍ਹਾ ਕੋਸ਼ਿਸ਼ ਕਰਦਾ।
ਜੀ। ਫਿਰ ਤੁਹਾਡੇ ਕੋਲ ਕੋਈ ਗੱਡੀ ਗੱਡੀ ਇਹੋ ਜਿਹੀ ਹੈਗੀ ਹੈ ਜਿਹੜੀ ਰੇਸ ਜ਼ਿਆਦਾ ਹੈਗੀ ਹੈ ਕਿ ਬੰਦਾ ਕਹਿੰਦਾ ਉਹ ਭੱਜਦੀ ਹੈ ਦੋ ਸੌ ਦੀ ਸਪੀਡ ਤੇ ਤੇ ਬਾਕੀਆਂ ਦੀ ਸ਼ਾਇਦ ਪੰਜਾਹ ਸੱਠ ਦੀ ਸਪੀਡ ਤੇ ਭੱਜ ਰਹੀ ਹੈ, ਕਿਤੇ ਤਾਂ ਫਰਕ ਹੈਗਾ ਸਰ?
ਬਾਕੀ ਮੈਂ ਮੈਂ ਕਿ ਨਹੀਂ ਨਹੀਂ ਬਾਕੀ ਮੇਰੇ ਨਾਲੋਂ ਵੀ ਚੰਗੇ ਆ। ਮੈਂ ਕਿਸੇ ਨਾਲ ਆਪਣੇ ਆਪ ਨੂੰ ਕੰਪੇਅਰ ਨਹੀਂ ਕਰਦਾ, ਪਰ ਜੋ ਮੈਨੂੰ ਠੀਕ ਲੱਗਦਾ, ਜਿਹਦੇ 'ਚ ਮੈਨੂੰ ਖੁਸ਼ੀ ਲੱਗਦੀ ਹੈ, ਜਿਹੜੀ ਮੇਰੀ ਸਮਝ ਹੈ, ਮੈਂ ਉਸ ਹਿਸਾਬ ਨਾਲ ਕੰਮ ਕਰੀ ਜਾਂਦਾ ਔਰ ਮੈਂ ਹੋਪਫੁਲ ਹਾਂ ਕਿ ਇਹਦੇ ਨਾਲ ਕੋਈ ਰਿਜ਼ਲਟ ਚੰਗੇ ਆਉਣਗੇ।
ਜੀ ਜੀ ਜੀ। ਸਰ, ਸਾਨੂੰ ਯਾਦ ਹੈ ਪਿਛਲੇ ਦਿਨੀ ਤੁਸੀਂ ਗਡਕਰੀ ਸਾਹਿਬ ਨੂੰ ਮਿਲੇ ਸੀ, ਤੁਸੀਂ ਜਿਹੜੇ ਪੰਜਾਬ ਦੇ ਪ੍ਰੋਜੈਕਟ ਸੀਗੇ ਐਨ ਐਚ ਆਈ ਦੇ ਜਿਹੜੇ ਸ਼ਾਇਦ ਖਟਾਸ 'ਚ ਚਲੇ ਗਏ ਸੀ, ਤੁਸੀਂ ਉਹਨਾਂ ਨੂੰ ਰਿਵਾਈਵ ਵੀ ਕਰਾਇਆ, ਪਰ ਉਸ ਤੋਂ ਬਾਅਦ ਉਹ ਹੁਣ ਫਿਰ ਕਿਤੇ ਨਾ ਕਿਤੇ ਜਿਹੜਾ ਹੈਗਾ ਉਹਦੇ ਵਿੱਚ ਲੈ ਕੇ ਕਨਫਿਊਜ਼ਨ ਬਣੀ ਹੋਈ ਹੈ ਕਿ ਉਹ ਹੁਣ ਚੱਲ ਰਹੇ ਆ, ਕਿਉਂਕਿ ਗਟ ਜਿਹੜਾ ਐਨ ਐਚ ਆਈ ਦੇ ਅਧਿਕਾਰੀਆਂ ਤੇ ਹਮਲਾ ਦੀ ਜਾਂ ਧਮਕੀ ਦੀ ਗੱਲ ਹੋਈ, ਉਸ ਤੋਂ ਬਾਅਦ ਉਹ ਫਿਰ ਚਿੱਠੀ ਆਈ, ਸੋ ਲੋਕਾਂ 'ਚ ਬੜੀ ਕਨਫਿਊਜ਼ਨ ਹੈ ਕਿ ਹੁਣ ਇਹ ਔਨ ਹੈਗੇ ਆ ਪ੍ਰੋਜੈਕਟ ਜਾਂ ਆਫ ਹੈਗੇ ਆ।
ਨਹੀਂ, ਪ੍ਰੋਜੈਕਟ ਸਾਰਾ ਹੀ ਔਨ ਹੈ, ਆਫ ਕੋਈ ਨਹੀਂ ਹੈਗਾ, ਪਰ ਰੁਕ ਗਏ ਆ ਫਿਲਹਾਲ, ਕਿਉਂਕਿ ਜ਼ਮੀਨਾਂ ਨਹੀਂ ਮਿਲ ਰਹੀਆਂ, ਹੋਰ ਨਹੀਂ ਮਿਲ ਰਹੀਆਂ।
ਜੀ ਜੀ
ਇਹ ਕੰਟਰੈਕਟਰਾਂ ਨੂੰ ਵੀ ਦੋ ਸਾਲ ਮਿਲਦੇ ਆ ਕਿ ਦੋ ਸਾਲ ਦੇ ਵਿੱਚ ਜੇ ਜ਼ਮੀਨ ਨਾ ਮਿਲੇ ਉਹ ਵਾਪਸ ਹੋ ਸਕਦੇ, ਨਵੀਂ ਟੈਂਡਰਿੰਗ ਹੁੰਦੀ ਆ।
ਜੀ
ਥੋੜ੍ਹੇ ਡਿਲੇ ਹੋ ਜਾਣਗੇ ਮੇਰੇ ਖਿਆਲ। ਫਾਰਮਰ ਵੀ ਸਾਡੇ ਸਮਝਦਾਰ ਹੈ, ਸਮਝਣਗੇ ਕਿ ਅਸੀਂ ਜ਼ਮੀਨਾਂ ਦੇ ਦਈਏ, ਕਿਉਂਕਿ ਇੱਕ ਵਾਰੀ ਐਕਵਾਇਰ ਹੋ ਗਈ, ਕਿਸੇ ਨੂੰ ਵੇਚ ਤਾਂ ਸਕਦੇ ਨਹੀਂ।
ਜੀ ਬਿਲਕੁਲ ਠੀਕ ਹੈ ਜੀ।
ਔਰ ਦੂਜੀ ਗੱਲ ਇਹ ਹੈ ਕਿ ਸਟੇਟ ਗਵਰਨਮੈਂਟ ਵੀ ਅਫਸਰਾਂ ਨੂੰ ਕਹਿ ਰਹੀ ਹੈ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਆ।
ਜੀ।
ਔਰ ਐਨ ਐਚ ਏ ਆਈ ਵੀ, ਮੈਂ ਵੀ ਦੋ ਤਿੰਨ ਪ੍ਰੋਜੈਕਟਾਂ ਦੀ ਰੀਟੈਂਡਰਿੰਗ ਜਦੋਂ ਮਿਨਿਸਟਰ ਸਾਹਿਬ ਨੂੰ ਕਹੀ, ਉਹਨਾਂ ਨੇ ਉਸੇ ਵੇਲੇ ਕਹਿ ਦਿੱਤਾ ਕਰੋ।
ਜੀ ਜੀ
ਸੋ ਲੱਗਣਗੇ, ਪਰ ਜਿੰਨੀ ਜਲਦੀ ਹੋ ਜੇ ਸਟੇਟ ਲਈ ਬੈਟਰ ਹੈ। ਸਟੇਟ ਨੂੰ ਇਨਕਮ ਵੀ ਆਉਂਦੀ, ਸਟੇਟ ਵਿੱਚ ਉਹ ਇੰਪਲੋਇਮੈਂਟ ਵੀ ਮਿਲਦੀ ਹੈ।
ਜੀ
ਔਰ ਇਹ ਫਾਰਮਰਸ ਨੂੰ ਇਹ ਵੀ ਸਮਝਣਾ ਚਾਹੀਦਾ, ਜਿਹੜੀ ਖੱਬੇ ਸੱਜੇ ਵਾਲੀਆਂ ਜ਼ਮੀਨਾਂ, ਇਹਨਾਂ ਦੇ ਪੰਜ ਪੰਜ ਛੇ ਛੇ ਗੁਣਾ ਭਾਅ ਹੋ ਜਾਣੇ ਆ।
ਜੀ
ਸੋ ਇਹ ਕਰਕੇ, ਔਰ ਉਹਦਾ ਜੇ ਇਹਨਾਂ ਨੂੰ ਲੱਗਦਾ ਮੁਆਵਜ਼ਾ ਘੱਟ ਆ, ਉਹਦਾ ਵੀ ਤਰੀਕਾ, ਉਹ ਆਰਬੀਟ੍ਰੇਸ਼ਨ 'ਚ ਜਾ ਸਕਦੇ ਆ। ਅਤੇ ਮੈਂ ਤਾਂ ਤੁਹਾਡੇ ਥਰੂ ਸਾਰਿਆਂ ਨੂੰ ਇਹੀ ਰਿਕੁਐਸਟ ਕਰੂੰਗਾ ਕਿ ਜਿਹੜੀ ਜ਼ਮੀਨ ਐਕਵਾਇਰ ਹੋ ਚੁੱਕੀ ਹੈ ਉਹ ਐਨ ਐਚ ਏ ਆਈ ਨੂੰ ਦੇ ਦਿੱਤੀ ਜਾਵੇ, ਔਰ ਜੇ ਉਹਨਾਂ ਨੂੰ ਲੱਗਦਾ ਮੁਆਵਜ਼ਾ ਘੱਟ ਆ ਤਾਂ ਆਰਬੀਟ੍ਰੇਸ਼ਨ 'ਚ ਚਲੇ ਜਾਣ, ਜੋ ਬੈਸਟ ਹੋਏਗਾ ਉਹ ਅਵਾਰਡ ਉਹ ਮਿਲ ਜਾਏਗਾ।
ਜੀ। ਸਰ, ਗੱਲਬਾਤ ਇਹ ਵੀ ਪੁੱਛਣਾ ਚਾਹਾਂਗਾ, ਪਿਛਲੇ ਦਿਨੀ ਤੁਸੀਂ ਸਾਨੂੰ ਵਿਜ਼ਿਟ ਕਰਾਈ ਸੀਗੀ ਏਅਰਪੋਰਟ ਦੀ ਔਰ ਰਗਲ ਲਗਾਤਾਰ ਤੁਸੀਂ ਸਾਨੂੰ ਅਪਡੇਟਸ ਵੀ ਭੇਜਦੇ ਰਹਿੰਦੇ ਹੋ, ਸੋ ਦਰਸ਼ਕ ਵੀ ਜਾਣਨਾ ਚਾਹੁੰਦੇ ਕਿ ਕੀ ਵਾਕਈ ਇਸ ਵਾਰੀ ਦੀਵਾਲੀ ਤੇ ਉਹ ਏਅਰਪੋਰਟ ਵਾਲੀ ਫਲਾਈਟ ਉੜੇਗੀ?
ਇਹ ਤਾਂ ਮੈਨੂੰ ਨਹੀਂ ਪਤਾ ਦੀਵਾਲੀ 'ਤੇ ਉੜੇਗੀ, ਦੀਵਾਲੀ ਤੋਂ ਪਹਿਲਾਂ ਜਾਂ ਬਾਅਦ 'ਚ, ਪਰ ਹੁਣ ਕਾਫੀ ਅੱਗੇ ਕੰਮ ਪਹੁੰਚ ਚੁੱਕਾ ਹੁਣ ਕੰਪਲੀਸ਼ਨ 'ਤੇ ਹੈ।
ਜੀ ਜੀ
ਐਸ ਥਰਸਡੇ ਨੂੰ ਏਅਰ ਇੰਡੀਆ ਦੀ ਟੀਮ ਲੁਧਿਆਣੇ ਆ ਰਹੀ, ਮੈਂ ਉਹਨਾਂ ਨੂੰ ਉੱਥੇ ਮਿਲਿਆ ਸੀ ਦਿੱਲੀ।
ਵੈਰੀ ਜੀ।
ਹੁਣ ਉਹ ਸਾਰੀ ਟੀਮ ਥਰਸਡੇ ਆ ਰਹੀ, ਮੈਂ ਸਾਰਾ ਦਿਨ ਉਹਨਾਂ ਨਾਲ ਲਗਾ ਕੇ ਇੰਡਸਟਰੀ ਵਾਲਿਆਂ ਨੂੰ ਮਿਲਾ ਰਹੇ ਹਾਂ ਤਾਂ ਕਿ ਉਹਨਾਂ ਨੂੰ ਪਤਾ ਚੱਲੇ ਕਿ ਬਿਲਕੁਲ ਮਿਲਾਇਆ ਜਾਏਗਾ।
ਜੀ ਜੀ। ਤੇ ਸਰ ਮੀਡੀਆ ਨਾਲ ਵੀ ਮਿਲਾਇਆ ਜਾਏਗਾ ਉੱਥੇ ਏਅਰਪੋਰਟ ਤੇ ਹੀ?
ਨਹੀਂ, ਅਸੀਂ ਇੱਥੇ ਲੁਧਿਆਣੇ 'ਚ ਹੀ ਮੀਟਿੰਗ ਕਰ ਰਹੇ ਹਾਂ, ਕਿਉਂਕਿ ਉਹਨਾਂ ਨੇ ਮੇਨਲੀ ਇੰਡਸਟਰੀ ਨਾਲ ਮਿਲਣਾ ਅਤੇ ਇੱਕ ਉਹਨਾਂ ਨੇ ਇੱਥੇ ਦੇ ਟਰੈਵਲ ਏਜੰਟਸ ਨਾਲ ਮਿਲਣਾ।
ਜੀ। ਤੇ ਜੀ। ਜੀ,
ਮਤਲਬ ਇੱਥੇ ਤੱਕ ਗੱਲ ਪਹੁੰਚ ਗਈ ਹੈ ਅਤੇ ਜਲਦੀ ਹੁਣ ਜਦੋਂ ਵੀ ਏਅਰਪੋਰਟ ਤੋਂ ਸਾਰੀਆਂ ਪਰਮਿਸ਼ਨਸ ਹੋ ਜਾਣਗੀਆਂ, ਅਸੀਂ ਉਨੀ ਦੇਰ ਫਲਾਈਟ ਦਾ ਅਰੇਂਜਮੈਂਟ ਕਰ ਰਹੇ ਹਾਂ।
ਵੈਰੀ ਗੁੱਡ।
ਅਤੇ ਏਅਰ ਇੰਡੀਆ ਵਾਲਿਆਂ ਨੇ ਬੜਾ ਸਾਨੂੰ ਇੰਟਰਸਟ ਦਿਖਾਇਆ, ਕਿਉਂਕਿ ਹੁਣ ਤੁਹਾਨੂੰ ਪਤਾ ਏਅਰ ਇੰਡੀਆ ਚਾਰ ਏਅਰਲਾਈਨਾਂ ਹੋ ਗਈਆਂ, ਏਅਰ ਇੰਡੀਆ, ਵਿਸਤਾਰਾ, ਏਅਰ ਏਸ਼ੀਆ ਅਤੇ ਏਅਰ ਇੰਡੀਆ ਐਕਸਪ੍ਰੈਸ।
ਜੀ, ਬਿਲਕੁਲ ਠੀਕ ਹੈ ਜੀ। ਓਕੇ
ਇਹ ਚਾਰ ਏਅਰਲਾਈਨਾਂ ਦੀਆਂ ਦੋ ਹੋ ਜਾਣੀਆਂ। ਇਹਨਾਂ ਜਿੰਨੇ ਜਹਾਜ਼ ਇਹਨਾਂ ਕੋਲ ਹੈ, ਮੈਨੂੰ ਨਹੀਂ ਲੱਗਦਾ ਕਿਸੇ ਕੋਲ ਹੈਗੇ। ਤੋ let us hop ਕਿ ਜਿੰਨੀ ਜਲਦੀ ਹੋ ਜਾਵੇ।
ਸਰ, ਜਿੱਦਾਂ ਬਹੁਤ thank you, ਤੁਸੀਂ ਬਹੁਤ ਅੱਛੀ ਇਨਫੋਰਮੇਸ਼ਨ ਦਿੱਤੀ ਔਰ ਸਾਨੂੰ ਵੀ ਐਕਸਾਈਟਮੈਂਟ ਹੈ ਕਿ ਹੁਣ ਥਰਸਡੇ ਨੂੰ ਤਾਂ ਅਸੀਂ ਵੀ ਮਿਲਾਂਗੇ ਏਅਰ ਇੰਡੀਆ ਦੇ ਲੋਕਾਂ ਨਾਲ। ਸੋ ਇੱਕ ਜਿੱਦੀ ਜਿੱਦਾਂ ਤੁਸੀਂ ਏਅਰਪੋਰਟ 'ਤੇ ਸੰਗਿਆਨ ਲਿੱਤਾ, ਇੱਦਾਂ ਹੀ ਪਿਛਲੇ ਦਿਨੀ ਤੁਸੀਂ ਸਾਨੂੰ ਰੇਲਵੇ ਸਟੇਸ਼ਨ ਦੀ ਵੀ ਬੜੀ ਅਪਡੇਸ਼ਨਸ ਕਰਾਈਆਂ ਸੀਗੀਆਂ, ਤੇ ਸਾਡੀ ਰਿਕੁਐਸਟ ਵੀ ਹੈ ਤੇ ਤੁਹਾਨੂੰ ਇੱਕ ਸੁਜੈਸ਼ਨ ਵੀ ਹੈਗੀ ਹੈ ਕਿ ਜਿੱਦਾਂ ਤੁਸੀਂ ਏਅਰਪੋਰਟ 'ਤੇ ਸਾਨੂੰ ਟੀਮ ਵਜੋਂ ਲੈ ਕੇ ਗਏ ਸੀ, ਇੱਦਾਂ ਦਾ ਇੱਕ ਦਿਨ ਦਾ ਦੌਰਾ ਰੇਲਵੇ ਸਟੇਸ਼ਨ ਦਾ ਵੀ ਬਣਾਇਆ ਜਾਏ, ਕਿਉਂਕਿ ਬਹੁਤ ਸਾਰੀ ਚੀਜ਼ਾਂ ਲੋਕੀ ਜਾਣਨਾ ਚਾਹੁੰਦੇ ਆ, ਕਿਉਂਕਿ ਹਰ ਬੰਦਾ ਏਅਰ ਰੇਲਵੇ ਸਟੇਸ਼ਨ 'ਤੇ ਜਾਂ ਏਅਰਪੋਰਟ 'ਤੇ ਜਾ ਕੇ ਨਹੀਂ ਦੇਖ ਸਕਦਾ, ਪਰ ਤੁਹਾਡੇ ਰਾਹੀਂ ਇੱਕ ਰਾਊਂਡ ਦੇ ਥਰੂ ਹੀ ਬਹੁਤ ਸਾਰੀ ਅਪਡੇਸ਼ਨ ਮਿਲ ਜਾਏਗੀ, ਤੇ ਉਹ ਕਦੋਂ ਤੱਕ ਪੂਰਾ ਹੋ ਸਕਦਾ?
ਕੋਈ ਨਾ ਜੀ, ਮੈਂ ਕਰਾਂਦਾ, ਮੈਂ ਗੱਲ ਕਰਕੇ ਮੈਂ ਵਿਜ਼ਿਟ ਆਰਗੇਨਾਈਜ਼ ਕਰਦੇ ਆ ਰੇਲਵੇ ਸਟੇਸ਼ਨ।
ਜੀ ਸਰ, ਲੁਧਿਆਣੇ ਨੂੰ ਲੈ ਕੇ ਹੋਰ ਕਿਹੋ ਜਿਹੀਆਂ ਚੀਜ਼ਾਂ ਤੁਸੀਂ ਇਨ ਫਿਊਚਰ ਪਲੈਨਿੰਗ 'ਚ ਲੈ ਕੇ ਬੈਠੇ ਹੈਗੇ ਹੋ, ਜਿਹੜੀ ਲੁਧਿਆਣਾ ਦੀ ਜਨਤਾ ਲਈ ਤੁਸੀਂ ਐਫਰਟਸ ਕਰ ਰਹੇ ਹੋ ਸੈਂਟਰ ਦੇ ਮਿਨਿਸਟਰਸ ਨਾਲ ਈਵਨ, ਜਾਂ ਫਿਰ ਲੁਧਿਆਣਾ ਦੇ ਜਿਹੜੇ ਪੰਜਾਬ ਦੇ ਸਾਡੇ ਸੀ ਐਮ ਸਾਹਿਬ?
ਦੇਖੋ ਜੀ, ਲੁਧਿਆਣੇ ਜੇ ਲੁਧਿਆਣਾ 'ਚ ਕਰਨਾ, ਇੱਕ ਤਾਂ ਲੁਧਿਆਣੇ 'ਚ ਜਿਹੜੇ ਐਨ ਐਚ ਏ ਆਈ ਦੇ ਬਾਕੀ ਹੈ, ਸਾਈਕਲ ਟਰੈਕ ਹੈ, ਪਾਰਕਿੰਗ ਸਪੋਟਸ ਹੈਗੇ, ਜਿਹੜੀਆਂ ਰੋਡਸ ਐਨ ਐਚ ਏ ਆਈ ਦੀਆਂ ਲੁਧਿਆਣੇ ਦੇ ਵਿੱਚੋਂ ਜਾ ਰਹੀਆਂ, ਉਹਨਾਂ ਨੂੰ ਕੰਪਲੀਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ ਜੀ
E S I hospital upgradation ਦੇ ਤਾਂ ਪੈਸੇ ਆ ਗਏ ਸੀ, ਹੁਣ ਐਕਸਪੈਂਸ਼ਨ ਲਈ ਮੈਂ ਮਿਲ ਕੇ ਆਇਆ, ਜਿਹੜੇ ਮਿਨਿਸਟਰਸ ਨੂੰ ਮਿਲ ਕੇ ਆਇਆ, ਉਹਨਾਂ ਵਿੱਚ ਉਹਨਾਂ ਦਾ ਵੀ ਹੈ। ਇੱਕ ਮੈਂ ਸਿਵਲ ਹੋਸਪਿਟਲ ਦਾ ਕੰਮ ਚੱਲ ਹੀ ਰਿਹਾ।
ਜੀ,
ਬਾਕੀ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਹੈ, ਉਹ ਵੇਸਟ ਦਾ ਵੀ ਉਹ ਕਰ ਰਹੇ ਆ, ਪਲੱਸ ਜਿੱਥੇ ਜਿੱਥੇ ਕੋਈ ਲੋਕਾਂ ਨੂੰ ਪ੍ਰੋਬਲਮ ਆ ਰਹੀਆਂ, ਕੋਈ ਰੋਡਸ ਜਿਹੜੀਆਂ ਕਾਰਪੋਰੇਸ਼ਨ ਦੇ ਅੰਡਰ ਆਉਂਦੀਆਂ, ਉਹ ਵੀ ਬਣ ਰਹੀਆਂ। ਸੋ ਕੰਮ ਤਾਂ ਚੱਲ ਰਹੇ ਆ, ਮੈਂ ਜਿੰਨਾ ਫੋਲੋ ਅਪ ਕਰ ਸਕਦਾ ਕਰੀ ਜਾਂਦਾ ਔਰ ਕੋਸ਼ਿਸ਼ ਕਰਦਾ ਵੀ ਜਲਦੀ ਤੋਂ ਜਲਦੀ ਸਾਰੇ ਕੰਮ ਹੋ ਜਾਣ।
Thank you sir.
Thank you.
ਸੋ ਦੋਸਤੋ, ਇਹ ਸੀਗੇ ਸਾਡੇ ਨਾਲ ਐਮਪੀ ਸੰਜੀਵ ਅਰੋੜਾ ਜੀ, ਜਿਨ੍ਹਾਂ ਨੇ ਜਿਹੜੇ ਆਏ ਦਿਨ ਅਸੀਂ ਦੇਖਦੇ ਹਾਂ ਕਿ ਇੰਡਸਟਰੀ ਦੇ ਨਾਲ ਵੱਖ-ਵੱਖ ਲੋਕਾਂ ਨਾਲ ਗੱਲਬਾਤ ਵੀ ਕਰ ਰਹੇ ਔਰ ਲੁਧਿਆਣਾ ਦੀ ਸਮੱਸਿਆਵਾਂ ਨੂੰ ਲੈ ਕੇ ਬਹੁਤ ਸਾਰੇ ਆਟੋਮੈਟਿਕਲੀ ਆਪਣੇ ਜਿਹੜੇ ਹੈ ਉਹ ਐਫਰਟਸ ਕਰਦੇ ਜਾ ਰਹੇ ਆ। ਸੋ ਸਾਡੀ ਬੈਸਟ ਵਿਸ਼ਿਜ਼ ਇਹਨਾਂ ਦੇ ਨਾਲ ਹੈ ਹਮੇਸ਼ਾ। ਸੋ ਇੱਦਾਂ ਹੀ ਇਹਨਾਂ ਨਾਲ ਸਮੇਂ-ਸਮੇਂ ਹੋਰ ਵੀ ਰੂਬਰੂ ਹੋਵਾਂਗੇ। ਦੇਖਦੇ ਰਹੋ, ਬਨੇ ਰਹੋ Jan Hetaishi. ਧੰਨਵਾਦ।